ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਭਾਈ ਰੇ ਭਰਮ ਭਗਤ ਸੁਜਾਨ, ਜੋ ਲੋ ਸਾਚ ਨਹੀਂ ਪਹਿਚਾਨ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਸੰਸਾਰ ਝੂਠਾ ਭਰਮ ਹੈ, ਇਸ ਲਈ ਪ੍ਰਭੂ ਦੇ ਉੱਤਮ ਗਿਆਨ ਨੂੰ ਭਗਤੀ ਕਰਕੇ ਜਾਣ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਸਾਰ ਦੇ ਵਿੱਚ ਆਪਾਂ ਸਭ ਜੀਵਾਂ ਨੂੰ ਦੇਖਦੇ ਹਾਂ, ਜੀਵ ਕੀ ਚਾਹੁੰਦਾ ਹੈ? ਜੀਵ ਚਾਹੁੰਦਾ ਹੈ ਜੋ ਉਸ ਨੂੰ ਚੰਗਾ ਲੱਗੇ, ਉਹੀ ਉਹ ਸੁਣਨਾ ਚਾਹੁੰਦਾ ਹੈ, ਚੰਗਾ ਸੁਣਨਾ ਚਾਹੁੰਦਾ ਹੈ, ਚੰਗਾ ਦੇਖਣਾ ਚਾਹੁੰਦਾ ਹੈ। ਭਾਵ ਕਿ ਆਪਣੀ ਤਾਰੀਫ ਕਰਨੀ, ਤਾਰੀਫ ਸੁਣਨੀ ਹਰ ਜੀਵ ਨੂੰ ਪਸੰਦ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ, ਇਹ ਜੀਵ ਉਸ ਪਰਮਾਤਮਾ ਦੇ ਅਸਲੀ ਨਾਮ ਨੂੰ ਭੁੱਲ ਚੁੱਕਾ ਹੈ। ਇਹ ਸੰਸਾਰ ਝੂਠਾ ਭਰਮ ਹੈ। ਇਸ ਲਈ ਪ੍ਰਭੂ ਦੇ ਉੱਤਮ ਗਿਆਨ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਉਸ ਪਰਮਾਤਮਾ ਦੇ ਨਾਮ ਦੀ ਭਗਤੀ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦੇ ਸੱਚੀ ਨਾਮ ਦੀ ਭਗਤੀ ਨਹੀਂ ਉੱਠਦੀ, ਨਹੀਂ ਹੁੰਦੀ, ਉਤਨਾ ਚਿਰ ਪਰਮਾਤਮਾ ਦੀ ਪਹਿਚਾਣ ਨਹੀਂ ਹੋ ਸਕਦੀ। ਕਿ ਜਿੰਨਾ ਚਿਰ ਆਪਾਂ ਗੁਰੂ ਦੀ ਸੰਗਤ ਹੀ ਨਾ ਕਰੀਏ, ਜਿੰਨਾ ਚਿਰ ਗੁਰੂ ਦੀ ਬਾਣੀ ਨੂੰ ਪੜ੍ਹੀਏ ਹੀ ਨਾ, ਬਾਣੀ ਨੂੰ ਸੁਣੀਏ ਹੀ ਨਾ, ਤਾਂ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਨੂੰ ਕਿਵੇਂ ਪਤਾ ਚੱਲੇਗਾ?
ਕਿ ਗੁਰੂ ਦੀ ਬਾਣੀ ਹੈ ਕੀ, ਗੁਰੂ ਦੀ ਬਾਣੀ ਸਾਨੂੰ ਕਹਿੰਦੀ ਕੀ ਹੈ। ਕੱਲਾ ਕਿਤਾਬ ਨੂੰ ਮੱਥਾ ਟੇਕ ਕੇ ਸਾਨੂੰ ਕੁਝ ਹਾਸਲ ਨਹੀਂ ਹੋ ਜਾਣਾ। ਜਿਵੇਂ ਆਪਾਂ ਬੱਚੇ ਨੂੰ ਆਖ ਦਈਏ, ਭਾਈ ਤੂੰ ਸਕੂਲੇ ਜਾ, ਪਰ ਕੇਵਲ ਸਕੂਲ ਦੇ ਵਿੱਚ ਜਾ ਕੇ ਬਿਲਡਿੰਗ ਨੂੰ ਮੱਥਾ ਟੇਕ ਆਉਣਾ, ਕਿਤਾਬ ਖੋਲ੍ਹਣੀ ਨਹੀਂ, ਕਿਤਾਬ ਰੱਖ ਕੇ ਉਸ ਨੂੰ ਮੱਥਾ ਟੇਕ ਲੈਣਾ, ਗੁਰੂ ਪਿਆਰੀ ਸਾਧ ਸੰਗਤ ਜੀਓ, ਕੀ ਬੱਚਾ ਪਾਸ ਹੋ ਜਾਵੇਗਾ? ਨਹੀਂ। ਇਸੇ ਤਰ੍ਹਾਂ ਉਸ ਪਰਮਾਤਮਾ ਦੇ ਬਾਰੇ ਜਾਣਨਾ ਹੈ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਜਾਣਨਾ ਹੈ, ਤਾਂ ਸਾਨੂੰ ਬਾਣੀ ਪੜ੍ਹਨੀ ਪੈਣੀ ਹੈ, ਬਾਣੀ ਸਾਨੂੰ ਸੁਣਨੀ ਪੈਣੀ ਹੈ। ਜਿੰਨਾ ਚਿਰ ਬਾਣੀ ਸੁਣਾਂਗੇ ਨਹੀਂ, ਕਿਵੇਂ ਪਤਾ ਲੱਗੇਗਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਕੀ ਫਰਮਾਇਆ ਹੈ? ਕਿਵੇਂ ਪਤਾ ਲੱਗੇਗਾ? ਸਤਿਗੁਰੂ ਜੀ ਫਰਮਾਉਂਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਦੱਸ ਤੇਰੇ ਮੇਰੇ ਵਿੱਚ ਕੀ ਫਰਕ ਹੈ? ਫਰਕ ਕੇਵਲ ਇਤਨਾ ਹੈ, ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਆਕਾਰ ਅਲੱਗ-ਅਲੱਗ ਹੋ ਸਕਦਾ ਹੈ, ਪਰ ਅਸਲ ਦੇ ਵਿੱਚ ਉਹ ਸੋਨਾ ਹੀ ਹੁੰਦੇ ਹਨ। ਜਿਵੇਂ ਸਮੁੰਦਰ ਚੋਂ ਲਹਿਰਾਂ ਉੱਠਦੀਆਂ, ਕਹਿੰਦੇ ਅੰਤ ਵਿੱਚ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ, ਉਹ ਜਲ ਤੋਂ ਅਲੱਗ ਨਹੀਂ ਹੈ। ਇਸੇ ਤਰ੍ਹਾਂ ਇਹ ਜੀਵ ਇਸ ਸੰਸਾਰ ਵਿੱਚ ਆਉਂਦਾ ਹੈ ਤੇ ਅੰਤ ਵੇਲੇ ਪਰਮਾਤਮਾ ਤੇਰੇ ਵਿੱਚ ਹੀ ਸਮਾ ਜਾਂਦਾ ਹੈ। ਜਿਹੜਾ ਜੀਵ ਆਪ ਜੀ ਦਾ ਨਾਮ ਜਪਦਾ ਹੈ, ਉਹ ਆਪ ਜੀ ਦਾ ਹੀ ਰੂਪ ਹੋ ਜਾਂਦਾ ਹੈ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤੈ ਅੰਤਰ ਨਾਹੀ। ਕਿ ਸੰਤਾਂ ਔਰ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਹੈ। ਸੰਤ ਜਨ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਰੂਪ ਹੋ ਜਾਂਦੇ। ਸਤਿਗੁਰ ਜੀ ਬਖਸ਼ਿਸ਼ ਕਰਦੇ, ਮੈਂ ਚੰਗੀ ਭਲੀ ਭਾਤੀ ਜਾਣਦਾ ਹਾਂ ਕਿ ਭਾਈ ਸੰਤਾਂ ਔਰ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਇਸੇ ਕਰਕੇ ਅੱਜ ਦੇ ਸ਼ਬਦ ਵਿੱਚ ਸਤਿਗੁਰ ਜੀ ਉਚਾਰਨ ਕਰਦੇ, ਭਾਈ ਜਿੰਨਾ ਚਿਰ ਸਾਨੂੰ ਉਸ ਪਰਮਾਤਮਾ ਦੀ ਸੱਚੀ ਭਗਤੀ ਸਾਡੇ ਮਨ ਦੇ ਵਿੱਚ ਉਤਪੰਨ ਨਹੀਂ ਹੁੰਦੀ, ਅਸੀਂ ਪਰਮਾਤਮਾ ਬਾਰੇ ਨਹੀਂ ਜਾਣ ਸਕਦੇ। ਪਰਮਾਤਮਾ ਦਾ ਸਾਨੂੰ ਪਤਾ ਕਿਵੇਂ ਲੱਗੇਗਾ? ਜਦੋਂ ਅਸੀਂ ਉਸ ਦੇ ਬਾਰੇ ਪੜ੍ਹਾਂਗੇ ਜਾਂ ਸੁਣਾਂਗੇ। ਸੁਣਨਾ ਕਿਹਦੇ ਕੋਲੋਂ ਹੈ?
ਪੜ੍ਹਨਾ ਕਿੱਥੇ ਹੈ? ਸਤਿਗੁਰਾਂ ਦੀ ਬਾਣੀ ਪੜ੍ਹਨੀ ਹੈ, ਸੰਤਾਂ ਮਹਾਂਪੁਰਸ਼ਾਂ ਨੂੰ ਸੁਣਨਾ ਹੈ। ਤੇ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਬਖਸ਼ਿਸ਼ ਕਹਿੰਦੇ, ਭਗਤੀ ਹੈ ਕੀ? ਭ੍ਰਮ ਨਾਚਣ, ਭ੍ਰਮ ਗੈਣ, ਭ੍ਰਮ ਜਪ ਤਪ ਦਾਨ, ਭ੍ਰਮ ਸੇਵਾ, ਭ੍ਰਮ ਪੂਜਾ, ਭ੍ਰਮ ਸੋ ਪਹਿਚਾਨ। ਕਿ ਪ੍ਰਭੂ ਦੇ ਨਾਮ ਤੋਂ ਬਿਨਾ, ਪਰਮਾਤਮਾ ਦੇ ਨਾਮ ਤੋਂ ਬਿਨਾ ਨੱਚਣਾ। ਹੁਣ ਨੱਚਣਾ ਕਈ ਤਰ੍ਹਾਂ ਦਾ ਹੋ ਜਾਂਦਾ ਹੈ। ਲੋਕ ਵਿਆਹ ਸ਼ਾਦੀ ਦੇ ਵਿੱਚ ਵੀ ਨੱਚਦੇ ਹਨ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਬੱਚਿਆਂ ਦੇ ਜਨਮ ਦਿਨ ਤੇ ਨੱਚਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪਰਮਾਤਮਾ ਦੇ ਨਾਮ ਤੋਂ ਬਿਨਾ ਨੱਚਣਾ, ਗਾਉਣਾ, ਜਾਪ ਕਰਨਾ, ਤਪ ਕਰਨਾ ਅਤੇ ਦਾਨ ਕਰਨਾ ਸਭ ਭਰਮ ਹੈ। ਹੁਣ ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੇ ਗਲੀਆਂ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਨਾਮ ਤੇ ਮੰਗਣ ਆਉਂਦੇ ਆ। ਕਿਵੇਂ ਗੁਰੂ ਪਿਆਰੀ ਸਾਧ ਸੰਗਤ ਦੇਖਦੇ ਆਪਾਂ, ਕਈ ਵਾਰ ਦੇਖਦੇ ਆ ਉਹ ਗਲਤ ਕੰਮ ਕਰਦੇ ਆ, ਨਸ਼ੇ ਕਰ ਲੈਂਦੇ ਬਾਅਦ ਵਿੱਚ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਭਾਈ ਤੁਸੀਂ ਦਾਨ ਕਿਹੜਾ ਕਰ ਰਹੇ ਹੋ, ਉਸ ਪਰਮਾਤਮਾ ਦੀ ਭਗਤੀ ਕਿਹੜੀ ਕਰ ਰਹੇ ਹੋ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਕਈ ਵਾਰ ਆਪਾਂ ਦੇਖਦੇ ਘਰਾਂ ਦੇ ਵਿੱਚ ਇੱਕ ਨਹੀਂ ਅਨੇਕਾਂ ਦੇਵੀ ਦੇਵਤਿਆਂ ਦੇ ਫੋਟੋ, ਪੀਰਾਂ ਦੀਆਂ ਫੋਟੋ ਲਾ ਕੇ ਅਸੀਂ ਉਸ ਨੂੰ ਵੀ ਭਗਤੀ ਕਹਿ ਲੈਂਦੇ ਹਾਂ ਕਿ ਦੀਵਾ ਜਗਾ ਦਿੱਤਾ, ਧੂਫ ਜਗਾ ਦਿੱਤਾ, ਉਹ ਭਗਤੀ ਨਹੀਂ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਭਗਤੀ ਅਧੂਰੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸ ਗੁਰੂ ਦੀ, ਕਿਸ ਪਰਮਾਤਮਾ ਦੀ ਭਗਤੀ ਕਰਨੀ ਹੈ। ਕੀ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਸ ਪਰਮਾਤਮਾ ਨੇ, ਉਸ ਗੁਰੂ ਨੇ ਸਾਡੇ ਵਾਸਤੇ ਕੀ ਕੁਝ ਕੀਤਾ, ਉਹਦਾ ਨਾਮ ਜਪਣਾ ਹੈ। ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਮਾਤਾ ਪਿਤਾ ਨੇ ਜਨਮ ਦਿੱਤਾ, ਸਾਨੂੰ ਪੜ੍ਹਾਇਆ ਲਿਖਾਇਆ, ਸਾਨੂੰ ਕਾਮਯਾਬ ਕਰਨ ਦੇ ਵਿੱਚ ਹਰ ਆਪਣੀ ਉਹ ਕੋਸ਼ਿਸ਼ ਕੀਤੀ ਜਿਸ ਵਿੱਚ ਅਸੀਂ ਕਾਮਯਾਬ ਹੋ ਜਾਈਏ। ਇਸ ਕਰਕੇ ਆਪਣੇ ਮਾਤਾ ਪਿਤਾ ਦੀ ਅਸੀਂ ਸੇਵਾ ਕਰਦੇ ਹਾਂ। ਤੇ ਫਿਰ ਗੁਰੂ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਵੇ? ਗੁਰੂ ਉਹੀ ਅਸੀਂ ਅਪਣਾਉਣਾ ਹੈ ਜਿਹਨੇ ਸਾਡੇ ਵਾਸਤੇ ਕੁਝ ਕੀਤਾ ਹੋਵੇ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਸਾਨੂੰ ਮਾਣ ਸਨਮਾਨ ਦਿਵਾਉਣ ਵਾਸਤੇ ਆਪਣੇ ਨਾਮ ਦੇ ਨਾਲ ਹੀ ਚਮਾਰ ਲਿਖ ਦਿੱਤਾ। ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਕਿ ਭਾਈ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਨੂੰ ਮਾਣ ਹੈ ਆਪਣੇ ਚਮਾਰ ਹੋਣ ਤੇ।
ਮੈਨੂੰ ਮਾਣ ਹੈ ਆਪਣੇ ਜਨਮ ਤੇ। ਨਾਗਰ ਜਣਾ ਮੇਰੀ ਜਾਤ ਵਿਖਿਆਤ ਚਮਾਰਨ, ਰਿੱਧੇ RAM Gobind ਗੁਣ ਸਾਰਨ। ਕਿ ਮੈਨੂੰ ਮਾਣ ਹੈ ਕਿ ਮੈਂ ਇੱਕ ਚਮਾਰ ਦੇ ਘਰ ਪੈਦਾ ਹੋਇਆ, ਮੈਂ ਚਮਾਰ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸ਼ਬਦ ਨਹੀਂ, ਅਨੇਕਾਂ ਸ਼ਬਦ ਹਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਜਿਨ੍ਹਾਂ ਦੇ ਵਿੱਚ ਆਪਣੇ ਨਾਮ ਦੇ ਨਾਲ ਚਮਾਰ ਲਿਖਿਆ ਹੈ। ਤੇ ਅੱਜ ਕਈ ਲੋਕ ਚਮਾਰ ਕਹਾਉਣ ਤੋਂ ਵੀ ਸ਼ਰਮ ਮਹਿਸੂਸ ਕਰਦੇ ਹਨ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਕਹਿ ਨਾ ਦੇਵੇ ਕਿ ਅਸੀਂ ਚਮਾਰ ਹੈ। ਪਰ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਅੱਜ ਤੋਂ 600 ਸਾਲ ਪਹਿਲਾਂ ਕਹਿ ਦਿੱਤਾ ਸੀ ਕਿ ਭਾਈ, ਮੈਨੂੰ ਮਾਣ ਹੈ ਆਪਣੇ ਚਮਾਰ ਹੋਣ ਤੇ। ਫਿਰ ਸਾਨੂੰ ਡਰਨ ਦੀ ਲੋੜ ਨਹੀਂ ਹੈ। ਸਾਨੂੰ ਵੀ ਮਾਣ ਦੇ ਨਾਲ ਕਹਿਣਾ ਚਾਹੀਦਾ ਕਿ ਭਾਈ, ਅਸੀਂ ਰਵਿਦਾਸੀ ਹਾਂ, ਅਸੀਂ ਉਸ ਕੌਮ ਦੇ ਵਿੱਚ ਪੈਦਾ ਹੋਏ ਹਾਂ ਜਿਸ ਕੌਮ ਦਾ ਗੁਰੂ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ। ਸਾਨੂੰ ਮਾਣ ਹੋਣਾ ਚਾਹੀਦਾ ਹੈ, ਆਪਣੇ ਗੁਰੂ ਤੇ ਮਾਣ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ, ਤੂੰ ਭਰਮ ਦੀ ਪਹਿਚਾਣ ਕਰ, ਕਿਉਂਕਿ ਇਹ ਸਭ ਸੰਸਾਰ ਵਿੱਚ ਭਰਮ ਹੀ ਭਰਮ ਹੈ। ਭਰਮ ਖਟ ਕਰਮ ਸਕਲ ਸੇਤਾ, ਭਰਮ ਗ੍ਰਹਿ ਬਨ ਜਾਨ। ਭਰਮ ਕਰ ਕਰ ਕਰਮ ਕੀਓ, ਭਰਮ ਕੀਜੈ ਭਾਨ। ਕਹਿੰਦੇ ਛੇ ਪ੍ਰਕਾਰ ਦੇ ਕਰਮ ਕਰਨੇ, ਵੇਦਾਂ ਸ਼ਾਸਤਰਾਂ ਦੇ ਸਾਰੇ ਹੀ ਵਿਧੀ ਵਿਧਾਨ ਅਤੇ ਘਰ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਜਾਣਾ ਵੀ ਭਰਮ ਹੀ ਹੈ। ਕਿ ਜੀਵ ਆਖੇ ਮੈਂ ਜੰਗਲਾਂ ਦੇ ਵਿੱਚ ਚਲਾ ਜਾਵਾਂ, ਪਹਾੜਾਂ ਦੇ ਵਿੱਚ ਚਲਾ ਜਾਵਾਂ, ਉੱਥੇ ਪਰਮਾਤਮਾ ਮਿਲ ਜਾਣਾ। ਸਤਿਗੁਰੂ ਜੀ ਕਹਿੰਦੇ ਭਾਈ ਨਹੀਂ। ਬਨ ਖੋਜਨ ਕਾ ਜਾਇ ਰੇ RAM ਅਲੋਪਾ ਨਾਹੀ। ਕੀ ਲੋੜ ਹੈ ਜੰਗਲ ਖੋਜਣ ਦੀ? ਪਰਮਾਤਮਾ ਕਿਤੇ ਗਵਾਚਾ ਨਹੀਂ ਹੈ, ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਬੈਠਾ ਹੈ। ਕੰਮ ਕਾਰ ਛੱਡ ਦਈਏ? ਨਹੀਂ। ਸਤਿਗੁਰ ਜੀ ਫਰਮਾਉਂਦੇ, ਜੀਭਾ ਸੋ ਓੰਕਾਰ ਜਪ, ਹਥਨ ਸੋ ਕਰ ਕਾਰ, RAM ਮਿਲੇ ਕਰ ਆਈਕਰ, ਕਹਿ ਰਵਿਦਾਸ ਵਿਚਾਰ। ਕਿ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪੀਏ, ਹੱਥਾਂ ਨਾਲ ਕੰਮ ਕਰੀਏ, ਪਰਮਾਤਮਾ ਖੁਦ ਬਖੁਦ ਸਾਨੂੰ ਸਾਡੇ ਹਿਰਦੇ ਦੇ ਵਿੱਚ ਬੈਠਾ ਹੋਇਆ ਨਜ਼ਰ ਆਵੇਗਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ, ਇਹ ਜਿਹੜਾ ਭਰਮ ਹੈ ਕਿ ਜੰਗਲਾਂ ਦੇ ਵਿੱਚ ਚਲੇ ਜਾਣਾ, ਵਹਿਮ ਭਰਮ ਪਰ ਲੈਣੇ, ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਉਹ ਜੀਵ ਹੇ ਜੀਵ, ਤੈਨੂੰ ਪਰਮਾਤਮਾ ਆਪ ਆਣ ਕੇ ਮਿਲੇਗਾ ਜੇਕਰ ਤੂੰ ਸਹੀ ਮਾਰਗ ਤੇ ਚੱਲੇਗਾ। ਭ੍ਰਮ ਇੰਦਰੀ ਨਿਗ੍ਰਹਿ ਕੀਏ ਭ੍ਰਮ ਗੁਫਾ ਮੇ ਬਾਸ, ਭ੍ਰਮ ਤਉ ਲੋ ਜਾਨੀਏ ਕਰੇ ਸੁਨ ਕੀ ਆਸ। ਇੰਦਰੀਆਂ ਨੂੰ ਕਾਬੂ ਵਿੱਚ ਕਰਨਾ ਅਤੇ ਗੁਫਾ ਵਿੱਚ ਵਾਸ ਕਰਨਾ, ਇਹ ਸਾਰੇ ਹੀ ਭਰਮ ਹਨ। ਕਿ ਆਪਾਂ ਕਹਿ ਦਈਏ ਘਰ-ਬਾਰ ਛੱਡ ਦਈਏ, ਆਪਣਾ ਪਰਿਵਾਰ ਛੱਡ ਦਈਏ। ਸਤਿਗੁਰੂ ਜੀ ਕਹਿੰਦੇ ਪਰਿਵਾਰ ਛੱਡਣਾ ਪਰਮਾਤਮਾ ਨੂੰ ਪਾਉਣਾ ਨਹੀਂ ਹੈ। ਅਸੀਂ ਪਰਿਵਾਰ ਦੇ ਵਿੱਚ ਰਹਿ ਕੇ ਵੀ ਉਸ ਪਰਮਾਤਮਾ ਨੂੰ ਹਾਸਲ ਕਰ ਸਕਦੇ ਹਾਂ। ਜਦੋਂ ਜੀਵ ਸਹਿਜ ਅਵਸਥਾ ਵਿੱਚ ਪਹੁੰਚ ਕੇ ਪਰਮਾਤਮਾ ਦੀ ਆਸ ਕਰਦਾ ਹੈ, ਫਿਰ ਝੂਠੇ ਸੰਸਾਰ ਦੇ ਭਰਮ ਨੂੰ ਜਾਣ ਲੈਂਦਾ ਹੈ। ਭ੍ਰਮ ਸ਼ੁੱਧ ਸਰੀਰ ਜੋ ਲੋ ਭ੍ਰਮ ਨਾਮ ਬਿਨਾਮ, ਭ੍ਰਮ ਪਨ ਰਵਿਦਾਸ ਤਉ ਲੋ ਜੋ ਚਾਹੇ ਠਾਮ। ਪਰਮਾਤਮਾ ਦੀ ਸੱਚੀ ਭਗਤੀ ਤੋਂ ਬਿਨਾਂ ਸਰੀਰ ਨੂੰ ਸ਼ੁੱਧ ਕਰਨਾ, ਸਰੀਰ ਨੂੰ ਸ਼ੁੱਧ ਰੱਖਣਾ ਭਰਮ ਹੈ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ, ਜਦ ਤੱਕ ਜੀਵ ਨੂੰ ਪਾਰ ਬ੍ਰਹਮ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਉਤਨਾ ਚਿਰ ਭਰਮ ਦਾ ਨਾਸ਼ ਨਹੀਂ ਹੁੰਦਾ, ਚਾਹੇ ਜੀਵ ਸਾਰੀ ਦੁਨੀਆ ਦੇ ਸਥਾਨ ਘੁੰਮ ਲਵੇ, ਕਿ ਜਿੱਥੇ ਮਰਜ਼ੀ ਘੁੰਮ ਲਵੇ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਿਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਵੀ ਜਿੱਥੇ ਮਰਜ਼ੀ ਘੁੰਮ ਕੇ ਦੇਖ ਲਵੇ, ਭਾਵੇਂ ਦੁਨੀਆ ਦੇ ਸਾਰੇ ਤੀਰਥ ਸਥਾਨ ਘੁੰਮ ਕੇ ਦੇਖ ਲਵੇ, ਜਦੋਂ ਪਰਮਾਤਮਾ ਨੇ ਮਿਲਣਾ, ਸਾਨੂੰ ਸਾਡੇ ਹਿਰਦੇ ਦੇ ਵਿੱਚੋਂ ਮਿਲਣਾ ਹੈ। ਰਵਿਦਾਸ ਖੋਜਿਆ ਦਿਲ ਆਪਣਾ, ਕਿ ਜਦੋਂ ਆਪਣਾ ਦਿਲ ਖੋਜਿਆ ਤੇ ਉਹ ਪਰਮਾਤਮਾ ਤਾਂ ਅੰਦਰ ਬੈਠਾ ਸੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਇਹੀ ਫਰਮਾਨ ਕਰਦੇ, ਭਾਈ ਉਸ ਪਰਮਾਤਮਾ ਦੇ ਸੱਚੇ ਨਾਮ ਦੀ ਭਗਤੀ ਕਰਕੇ ਆਪਣਾ ਜੀਵਨ ਸਫਲਾ ਕਰੀਏ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਸੱਚੇ ਸਤਿਗੁਰ ਦੀ ਸੇਵਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।